ਅੱਜ ਹੋਰ ਵੱਧ ਗਿਆ ਹੈ। ਚਲੋ ਕੋਈ ਨਹੀਂ, ਜੋ ਮਾਲਕ ਦੇ ਅੱਗੇ ਕੀ ਜ਼ੋਰ ਹੈ ਜੀ। ਅਸੀਂ ਤੇ ਗੁਰੂ ਅੱਗੇ ਅਰਦਾਸ ਕਰਦੇ ਹਾਂ, ਪ੍ਰਮਾਤਮਾ ਅੱਗੇ ਖਤਮ ਹੋਵੇ ਫਟਾਫਟ।
ਉਹ ਗਾੜੀ ਚਲੇ ਜਾਓ ਜੀ।
ਚਲੋ
ਉਹ ਫੋਨ
ਚਲੋ ਜੀ, ਆਪਾਂ ਉੱਥੇ ਜਾਣਾ ਪਾਣੀ ਵਿੱਚ, ਜਿੱਥੇ ਪਾਣੀ ਵਾਲੇ ਘਰਾਂ 'ਚ ਨਾ। ਚਲੋ ਜੀ, ਆ ਜਾਓ ਬਾਈ ਜੀ, ਥੱਲੇ ਸਮਾਨ ਆ ਰਿਹਾ ਵੰਡ ਦੋ। ਸਾਰਾ ਸਾਰਾ ਸਮਾਨ ਅੱਗੇ ਲੈ ਆਓ, ਉੱਥੇ ਵੰਡ ਦਈਏ। ਜਿਹੜਾ ਨੁਕਸਾਨ ਹੋਇਆ ਸਪੈਸ਼ਲ ਗਿਰਦਾਵਰੀ ਨੂੰ ਦੇਵਾਂਗੇ ਤੇ ਉਹ ਬਾਕੀ ਹੁਣ ਤੁਸੀਂ ਥੋੜ੍ਹੀ ਬਹੁਤੀ ਮਦਦ ਮੇਰੇ ਵੱਲੋਂ ਰੱਖ ਲਓ, ਠੀਕ ਹੈ ਬੇਟਾ? ਮੈਂ ਸਾਨੂੰ ਥੋੜ੍ਹੀ ਜਿਹੀ ਲੋੜ ਸੀ, ਫਿਰ ਮੈਂ ਆਪਣੇ ਕੋਲੋਂ ਥੋੜ੍ਹੇ 20,000 ਰੁਪਏ ਦੇ ਦਿੱਤਾ। ਬਾਕੀ ਜੋ ਹੋਏਗਾ ਆਪਾਂ ਕਰ ਲਾਂਗੇ, ਠੀਕ ਹੈ ਬੇਟਾ? ਨਹੀਂ ਕੋਈ ਨਹੀਂ, ਠੀਕ ਹੈ ਬਾਪੂ ਜੀ। ਮਾਤਾ ਥੋੜ੍ਹੇ ਬਹੁਤੇ ਆ ਮੇਰੇ ਵੱਲੋਂ ਸੱਤ ਥੋੜ੍ਹੇ ਬਹੁਤੇ ਕਰਾਓ, ਬਾਕੀ ਫਿਰ ਬਰਸਾਤ ਹਟਦੀ ਹੈ, ਫਿਰ ਹੋਰ ਕਰਕੇ ਜਾਵਾਂਗੇ, ਬਣਾ ਕੇ ਜਾਵਾਂਗੇ, ਟੈਨਸ਼ਨ ਨਹੀਂ ਲੈਣੀ। ਮਾਂ ਸਰਕਾਰ ਤੁਹਾਡੇ ਨਾਲ ਹੈ।
ਕੋਈ ਨਹੀਂ, ਕੋਈ ਨਹੀਂ, ਮਹਾਰਾਜ ਜੀ ਰਾਜੀ ਰਹਿਣ ਸਭ ਕੁਛ ਹੋਰ ਦੱਸ।
ਅਸੀਂ ਜਿਹੜਾ ਸਾਰਾ ਕੁਝ ਪਹਿਲਾਂ ਜਿਹੜਾ ਫਸਲਵਾੜੀ ਦਾ ਉਹ ਸਾਰਾ ਮੁਆਵਜ਼ਾ ਮਿਲੂਗਾ।
ਅੱਛਾ।
ਫਿਲਹਾਲ ਤੋਂ ਥੋੜ੍ਹਾ ਬਹੁਤਾ ਜੋ ਵੀ ਹੈ ਮੇਰੇ ਵੱਲੋਂ, ਤੇ ਘਬਰਾਉਣਾ ਨਹੀਂ, ਅਸੀਂ ਨਾਲ ਹੈ ਤੁਹਾਡੇ।
ਨਹੀਂ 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 ਘਬਰਾਉਂਦੇ।
ਤੁਸੀਂ ਸਾਨੂੰ ਸੇਵਾ ਦਿੱਤੀ ਆ, ਅਸੀਂ ਬਾਪੂ ਜੀ ਸੇਵਾ ਦਿੱਤੀ ਹੋਈ ਹੈ, ਅਸੀਂ ਨਾਲ ਆ ਹਰ ਵੇਲੇ।
ਕੋਈ ਨੀ, ਸ਼ਾਬਾਸ਼।
ਅਸੀਂ ਆ ਜਾਈਏ ਅੱਗੇ ਵੀ ਦੇਖ ਆਈਏ। ਚਲੋ ਠੀਕ ਹੈ ਮਾਤਾ,
ਹਾਂ, ਠੀਕ।
ਠੀਕ ਹੋ ਜੀ? ਕੀ ਹਾਲ ਬਾਪੂ ਜੀ, ਠੀਕ ਹੋ?
ਠੀਕ ਠਾਕ।
ਦੇ ਲਓ ਫੇਰ ਆ ਗਏ ਤੁਹਾਡੇ ਕੋਲ। ਮੈਂ ਕਿਹਾ ਕਿ ਬਾਪੂ ਦਾ ਪੂਰਾ ਹਾਲ ਪੁੱਛਣਾ ਕਿਤੇ ਬਾਪੂ ਕਹੇ ਨਾ ਮੇਰੇ ਕੋਲ ਆਏ ਨਹੀਂ ਦੁਬਾਰਾ।
ਸਤਿ ਸ੍ਰੀ ਅਕਾਲ ਜੀ। ਹਾਲ ਤਾਂ ਬੜਾ ਵਧੀਆ।
ਪਾਣੀ ਘਟਿਆ ਅੱਜ?
ਵਧੀਆ।
ਵਧਿਆ ਅੱਜ? ਆਓ ਜੀ। ਸਤਿ ਸ਼੍ਰੀ ਅਕਾਲ ਮਾਤਾ ਜੀ। ਸਤਿ ਸ਼੍ਰੀ ਅਕਾਲ ਬੇਟਾ। ਸਤਿ ਸ਼੍ਰੀ ਅਕਾਲ ਪੁੱਤਰ। ਪਾਣੀ।
ਛੋਟੀ ਕੋਈ ਨਹੀਂ,
ਮੱਛੀ ਵਾਲੀਆਂ ਨੇ ਦੂਜੀਆਂ ਕਿਸ਼ਤੀਆਂ।
ਉਹ 'ਚ ਇੱਕ ਦੋ ਜਾਣੇ, ਦੋ ਤਿੰਨ ਜਾਣੇ ਚੱਲ ਜਾਣ।
ਦੋ ਤਿੰਨ ਜਾਣੇ ਜਾ ਸਕਦੇ ਆ।
ਅੱਛਾ, ਰਸਤਾ ਜਾਂਦਾ ਟਰਾਲੀ ਦਾ।
ਰਸਤਾ ਉਧਰ ਦੇ ਵਿੱਚ
ਨਹੀਂ ਜੀ, ਆ ਵਿੱਚ ਆ ਸਾਹਮਣੇ ਰਸਤੇ ਸਾਨੂੰ ਆਉਂਦੇ ਅੱਛਾ, ਉੱਥੇ ਦੋ ਤਿੰਨ ਘਰ ਜਿੱਥੇ ਤੱਕ ਉੱਥੇ।
ਨਹੀਂ ਜੀ, ਜ਼ਿਆਦਾ
ਨਹੀਂ, ਇਹਨੂੰ ਉਹ ਤੱਕ ਚੱਲ ਜਾਓ, ਉਹ ਡੇਰੇ ਤੱਕ।
ਨਹੀਂ, ਹੁਣੇ ਪਾਣੀ ਘਟਿਆ ਇਹਦੇ ਲੱਗਦਾ ਮੈਂ ਤਾਂ ਕਹਿੰਦਾ ਘਟਿਆ ਲੱਗਦਾ।
ਨਹੀਂ ਜੀ, ਵੱਧ ਗਿਆ, ਅੱਜ ਵੱਧ ਗਿਆ। ਨਹੀਂ ਭਾਜੀ, ਉਹ ਟੁੱਟ ਗਿਆ ਨਾ, ਉਹ ਸਾਹਮਣੇ ਟੁੱਟਾ, ਉਹ ਜਿਹੜਾ ਨਵਾਂ ਪਾਣੀ ਨਹੀਂ ਦਾ ਉਹ ਜਿਹੜਾ।
ਹੈਂ? ਹਾਂਜੀ।
ਉਹ ਤੋਂ ਸਾਹਮਣੇ ਆਇਆ 7 ਵਜੇ ਟੁੱਟਾ ਜੀ।
ਅੱਛਾ, ਉਧਰੋਂ ਇੱਧਰ ਨੂੰ ਆ ਗਿਆ ਵਿੱਚ। ਅੱਛਾ, ਅੱਗੇ ਪਾਣੀ ਵਧ ਗਿਆ ਜ਼ਮੀਨਾਂ।
ਬਿਆਸ ਘਟ ਗਿਆ ਸੀ, ਘਟ ਗਿਆ ਬਿਆਸ, ਬਿਆਸ ਘਟ ਗਿਆ ਸੀ।
ਅੱਛਾ, ਇਹ ਸਤਲੁਜ ਵਾਲਾ ਆ ਗਿਆ ਨਾਲ।
ਸਤਲੁਜ ਵਾਲਾ ਆ ਗਿਆ।
ਸਤਲੁਜ ਆ ਗਿਆ ਜੀ।
ਓਏ ਹੋਏ।
ਹਾਂਜੀ, ਉਹ ਅੱਗੋਂ ਜਾ ਕੇ ਇਕੱਠੇ ਹੋ ਜਾਂਦੇ ਜੀ।
ਤੇ ਇਹਨਾਂ ਦੇ ਲੋਕ ਚੋਕਰ ਮੰਗਾਇਆ ਅੱਜ, ਆ ਰਹੀ ਟਰਾਲੀ, ਸਾਰਿਆਂ ਨੂੰ ਘਰਾਂ 'ਚ ਪਹੁੰਚਾ ਦਿਓ ਜੀ, ਜਿੱਦਾਂ ਮਰਜ਼ੀ। ਸਾਰਾ ਜੋ ਵੀ ਰਾਸ਼ਨ ਆ ਰਿਹਾ ਪਹੁੰਚਾ ਦਿਓ ਸਾਰੇ ਨਾਲ।
ਹਾਂ, ਕਰ ਦਾਂਗੇ ਫੋਨ ਨਾਲ।
ਹਾਂਜੀ, ਇੱਥੋਂ ਲੈ ਜਾਣਗੇ ਆ ਕੇ।
ਇੱਥੋਂ ਆਣ ਕੇ ਲੈ ਜਾਣਗੇ।
ਆ ਮੰਗਾਈ ਹੈ ਟਰਾਲੀ। ਬਾਪੂ, ਠੀਕ ਹੈ ਸਿਹਤ?
ਪਾਣੀ ਉਹਦਾ ਕਰਕੇ ਹੋ ਗਿਆ।
ਸਤਲੁਜ ਅੱਗੇ ਕਰਕੇ ਵਧਿਆ ਅੱਜ।
ਹਾਂਜੀ ਹਾਂਜੀ, ਪਾਣੀ ਡਾਊਨ ਹੋ ਗਿਆ ਫੁੱਟ।
ਪਹਿਲਾਂ ਡਾਊਨ ਹੋ ਗਿਆ ਸੀ।
ਹਾਂਜੀ, ਪਾਣੀ ਹੋ ਗਿਆ ਸੀ, ਪਰ ਇਹਨੇ ਮਾਰ ਮਾਰੀ ਜੀ।
ਇਹ ਸਾਹਮਣੇ ਕਿੰਨੇ ਘਰ ਆ ਜੀ?
ਸਾਹਮਣੇ ਢਾਣੀਆਂ ਹੀ ਆਈਆਂ।
ਉਹ ਘਰ ਹੀ ਆ ਸਾਰਾ, ਉਹ ਥੱਲੇ
4 ਕਿਲੋਮੀਟਰ ਤੱਕ।
ਉਹ ਸਾਹਮਣੇ ਦਾ ਘਰ ਹੀ ਹੈ।
ਘਰ ਉਹ ਆ ਜਿਹੜੇ ਉਹ ਸਾਹਮਣੇ ਬੈਠੇ।
ਉਹ ਦਰਖਤਾਂ 'ਚ ਬੈਠੇ।
ਹਾਂਜੀ ਹਾਂਜੀ।
ਬਹੁਤ ਉਹ ਵਿਚਾਰੇ ਆਉਂਦੇ ਜਾਂਦੇ ਕਿੱਦਾਂ ਫਿਰ ਇੱਧਰ?
ਆ ਉਹ ਸਾਰਿਆਂ ਤੋਂ
ਬੇੜੀ ਦੀ।
ਬੇੜੀ ਤੇ, ਕਿਸ਼ਤੀ ਨਹੀਂ ਹੈ।
ਔਖਾ ਹੀ ਹੈ ਜੀ।
ਔਖਾ ਹੋਇਆ ਪਿਆ ਬਹੁਤ।
ਕੱਲ ਤੁਹਾਨੂੰ ਜੀ ਆਖਿਆ ਸੀ ਬੇੜੀ ਪਹੁੰਚਾਇਓ।
ਬੇੜੀ ਇੱਕ ਆਈ ਆ ਜੀ, ਉੱਥੇ ਖੜੀ ਆ, ਪਿੱਛੇ ਆ ਰਹੀ ਆ, ਕੱਲ ਆ ਜੂਗੀ, ਅੱਜ ਸ਼ਾਮ ਨੂੰ ਆ ਜੂਗੀ ਇੱਥੇ।
ਇੱਥੇ ਬੇੜੀ ਬੜੀ ਤੰਗੀ।
ਉੱਥੇ ਉਹਦੇ ਕਰਕੇ ਜਿਹੜਾ ਰਾਹ ਬਣਾ ਰਹੇ ਆ, ਉਹ ਜਿਹੜਾ ਕੱਚਾ ਸੀ, ਮਿੱਟੀ ਪਾ ਰਹੀ ਆ ਅੱਜ ਥੜਾ ਚਲਾ।
ਲੈ ਆਉਣੀ, ਉਹਨੂੰ ਪਤਾ ਹੋਣਾ, ਉਹਦੀ ਲਿਆਊਗਾ ਕਮਾ ਕੇ।
ਅਗਲੇ ਪਾਸਿਆਂ ਤੇ ਆਈ ਇੱਧਰ।
ਇਹ ਗੁਰਦੁਆਰਾ ਸਾਹਿਬ ਜੀ ਭਾਜੀ ਮੰਗਾਉਣੀ ਮੰਗਾਈਏ ਕਿ ਇੱਥੇ ਮੰਗਾਈਏ?
ਇੱਥੇ ਮੰਗਾ ਲਓ ਨਾ, ਇੱਥੋਂ ਵੰਡ ਦਾਂਗੇ ਸਾਰੇ। ਇੱਕ ਟਰਾਲੀ ਇੱਥੇ ਮੰਗਾ ਲਓ।
ਇੱਕ ਇੱਥੇ ਮੰਗਾ ਲਓ, ਇੱਕ
ਖਿੱਚ ਕੇ ਦੇਖੋ, ਨਿਕਲ ਜਾਂਦੀ।
ਉਹ ਜੇਸੀਬੀ ਨਾਲ।
ਉਧਰ ਆ ਨਾ, ਚਲੋ ਉਹਨਾਂ ਦਾ ਹਾਲ ਪੁੱਛੀਏ ਨਾ ਕੀ ਕੀ ਲੋੜ ਹੈ, ਸਾਰਾ ਸਮਾਨ ਦੇ ਕੇ ਜੀ। ਏਦਾਂ ਆਪਾਂ ਗੇੜਾ ਮਾਰਨ ਥੋੜੀ ਐ, ਫਾਰਮੈਲਿਟੀ ਤੇ ਕਰਦੇ ਨਹੀਂ।
ਬਿਲਕੁਲ।
ਇਹੀ ਤੇ ਮਿਹਨਤ ਕਰ ਰਹੇ ਆ ਜੇ ਸੇਵਾ ਇੱਥੇ ਆਊਗਾ, ਮਗਰ ਟਰਾਲੀ ਆ ਰਹੀ ਹੈ। ਇਹ ਜਿੱਦਾਂ ਟੇਢੀ ਹੋ ਜਾਂਦੀ, ਕੋਈ ਖਤਰਾ ਨਹੀਂ?
ਨਹੀਂ, ਉੱਦਾਂ ਖਤਰਾ ਕੋਈ ਨਹੀਂ ਹੈਗਾ।
ਤੇ ਥੋੜੇ ਇੱਧਰ ਕਰੋ ਭਾਈ ਨੂੰ।
ਭਾਜੀ, ਇਹ ਥੋੜਾ ਸੈਂਟਰ ਚ ਜੀ।
ਬਸ ਬਸ, ਹੁਣ ਸੈੱਟ ਹੋ ਗਿਆ ਬਸ।
ਮੰਤਰੀ ਸਾਹਿਬ ਨੇ ਬਾਪੂ ਜੀ।
ਸਤਿ ਸ਼੍ਰੀ ਅਕਾਲ ਬਾਪੂ ਜੀ। ਚੋਕਰ ਮੰਗਾਇਆ, ਚੋਕਰ ਆਊਗਾ, ਲੈ ਲਿਓ, ਲਹਾ ਲਿਓ। ਰਾਸ਼ਨ ਆਇਆ ਨਾਲ, ਰਾਸ਼ਨ ਲਹਾ ਲਿਓ। ਘਬਰਾਉਣਾ ਨਹੀਂ, ਨਾਲ ਆ ਅਸੀਂ ਬਾਪੂ ਜੀ, ਫਿਕਰ ਨਾ ਕਰੋ। ਠੀਕ ਹੈ।
ਇਹ ਹਰਦੀਪ ਸਿੰਘ ਮੁੰਡੀਆਂ ਜੀ, ਆਮ ਆਦਮੀ ਪਾਰਟੀ ਤੋਂ ਜੀ। ਜੀ, ਮੈਂ ਕਿਹਾ ਸੈਂਟਰਲ ਮਿਨਿਸਟਰ ਨਾ।
ਜ਼ਿਆਦਾ ਜ਼ਮੀਨਾਂ ਨਹੀਂ ਇੱਥੇ ਤੁਹਾਡੇ, ਥੋੜ੍ਹੀ ਥੋੜ੍ਹੀਆਂ ਹੈ ਨਾ ਸਾਰਿਆਂ ਦੇ।
ਹਾਂ, ਥੋੜੀ ਥੋੜੀ ਹੈ।
ਮੈਂ ਸਾਰਿਆਂ ਨੂੰ ਪੁੱਛ ਕੇ ਆਇਆ, ਕੋਈ ਕਿੱਲਾ 2 ਕਿੱਲੇ।
ਹਾਂ,
ਹੋਰ ਤੁਸੀਂ ਘਰ ਠੀਕ ਹੈ? ਘਰ ਦਾ ਬਚਾਅ ਹੀ ਹੈ?
ਘਰ ਤਾਂ ਵਿੱਚ ਹੈਗਾ, ਵਿੱਚ ਦਰੇੜਾਂ ਆਈਆਂ ਹੋਈਆਂ ਨੇ ਘਰ ਦੇ।
ਜਿਹੜਾ ਆ ਗਿਆ। ਹਾਂਜੀ, ਪਾਣੀ ਆ ਗਿਆ ਨਾ ਆਲੇ ਦੁਆਲੇ ਸਾਰਾ ਪਾਣੀ।
ਹਾਂ ਹਾਂ, ਪਾਣੀ ਆਇਆ ਸੀ ਇਹਦੇ।
ਕੋਈ ਗੱਲ ਨਹੀਂ ਭੈਣ, ਅਸੀਂ ਨਾਲ ਆ। ਜਿਹੜਾ ਮੁਆਵਜ਼ਾ ਤੇ ਦੇਣਾ ਦੇਣਾ ਫਸਲ ਦਾ, ਕੋਈ ਹੋਰ ਵੀ ਨੁਕਸਾਨ ਹੋਇਆ ਦੱਸ ਦਿਓ।
ਠੀਕ ਹੈ।
ਥੋੜ੍ਹਾ ਪਾਣੀ ਘਟਦਾ, ਹੁਣ ਰਾਸ਼ਨ ਆ ਰਿਹਾ, ਚੋਕਰ ਆ ਰਿਹਾ, ਡੰਗਰ ਰੱਖੇ ਆ, ਚੋਕਰ ਆ ਰਿਹਾ, ਇੱਥੇ ਪਹੁੰਚਾ ਦਾਂਗੇ ਤੁਹਾਡੇ ਕੋਲ।
ਹਾਂ, ਡੰਗਰ ਹੈਗੇ ਆ। ਠੀਕ ਹੈ।
ਵੀਰੇ ਇੱਥੇ ਹੀ ਪਹੁੰਚਾ ਦੀ ਯਾਰ ਚੋਕਰ ਵੀ ਸਾਰੇ।
ਹਾਂਜੀ, ਠੀਕ ਹੈ
ਸਤਿ ਸ਼੍ਰੀ ਅਕਾਲ।
ਚਾਹ ਤੇ ਬਣਾ ਲੈਣਾ।
ਮੁੰਡਿਆਂ ਨੂੰ ਉੱਥੇ ਭੇਜ ਹੀ ਦਿਓ ਤੁਸੀਂ ਨਾ, ਸਾਰੇ ਉੱਥੇ ਇਕੱਠੇ ਹੋ ਚੱਲੇ, ਉੱਥੇ ਵੰਡ ਦੇਣਾ ਜੀ।
ਮੁੰਡੇ ਭੇਜ ਦੇਣਗੇ। ਮਾਤਾ ਮੱਥਾ ਟੇਕਦਾ।
ਡੈਡੀ ਉੱਥੇ ਹੀ ਹੈਗਾ।
ਉਹ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਮਾਤਾ ਜੀ ਆ ਰਹੇ, ਸੇਵਾ ਲਈ ਆ ਰਹੇ ਆ, ਜੋ ਵੀ ਸੇਵਾ ਦੱਸੋ ਸਾਡੇ ਲਾਇਕ।
ਅੱਛਾ।
ਚੋਕਰ ਆ ਰਿਹਾ, ਰਾਸ਼ਨ ਆ ਰਿਹਾ।
ਅੱਛਾ, ਉਹ
ਹਾਂਜੀ, ਬਹੁਤ
ਚੰਗਾ ਮਾਤਾ।
ਸਤਿ ਸ੍ਰੀ ਅਕਾਲ।
ਕੁਦਰਤੀ ਮਾਰ ਅੱਗੇ ਕੀ ਜ਼ੋਰ ਹੈ ਜੀ।
ਹਾਂ, ਕੋਈ ਮਹਾਰਾਜ ਅੱਗੇ ਕੀ ਜ਼ੋਰ ਹੈ ਆਪਣਾ ਕੋਈ ਜ਼ੋਰ।
ਹਾਂਜੀ ਹਾਂਜੀ ਹਾਂਜੀ, ਕੋਈ ਨਹੀਂ, ਅਸੀਂ ਨਾਲ ਆ ਜੀ। ਤੁਸੀਂ ਸਾਨੂੰ ਸੇਵਾ ਦਿੱਤੀ ਹੈ ਪੰਜਾਬ ਦੀ, ਅਸੀਂ ਲੱਗੇ ਹੋਏ ਹਾਂ।
ਅੱਛਾ। ਹਾਂ, ਅੱਛਾ।
ਰਾਸ਼ਨ
ਹਾਂਜੀ ਹਾਂਜੀ,
ਚਲੋ।
ਉੱਥੇ ਵੰਡਣਾ ਵਾ ਤੇ ਉੱਥੇ ਤੁਸੀਂ ਆ ਜਿਓ, ਮੁੰਡੇ ਨੂੰ ਭੇਜ ਦਿਓ ਸਾਰੇ ਜਣੇ ਆਪੋ ਆਪਣਾ, ਜੇ ਮੁੰਡਾ ਇੱਕ ਇੱਕ ਚੱਲ ਜਿਓ ਉੱਥੇ।
ਰਾਸ਼ਨ ਆ ਰਿਹਾ, ਉੱਥੇ ਮੁੰਡੇ ਭੇਜ ਦਿਓ ਸਾਹਮਣੇ, ਜਿਹੜੇ ਨਹੀਂ ਜਾ ਸਕਦੇ ਇੱਥੇ ਭੇਜ ਦਿਓ।
ਆ ਜਿਹੜਾ ਨਹੀਂ ਜਾ ਸਕਦਾ ਉਹ ਕੋਈ ਨਹੀਂ, ਇੱਥੇ ਆ ਜਾਊਗਾ ਜੀ।
ਹਾਂ।
ਰਾਸ਼ਨ ਤੇ ਚੋਕਰ ਡੰਗਰ ਰੱਖੇ ਆ ਨਾ, ਉਹ ਵੀ ਆ ਰਿਹਾ, ਚੋਕਰ ਵੀ ਨਾਲ ਰੱਖਿਓ, ਫੀਡ ਆ ਰਹੀ ਹੈ।
ਆਹੋ। ਹੂੰ।
ਘਰੇ ਆ
ਹਾਂਜੀ, ਹੋਰ ਕੋਈ ਸਮਾਨ ਚਾਹੀਦਾ ਦੱਸ ਦਿਓ, ਜਿੱਦਾਂ ਵੀ ਲੋੜ ਹੋਵੇ ਦੱਸ ਦਿਓ ਕਰੋ।
ਚਲ ਦੱਸ ਦਿਆਂਗੇ ਫਿਰ ਆਪਾਂ।
ਹਾਂਜੀ,
ਇਦਾਂ ਹੀ ਆ ਵੀਰੇ, ਹੁਣ ਜਿਵੇਂ ਦੇ ਹਾਲਾਤ ਹੋਏ ਆ ਤੁਹਾਨੂੰ ਤਾਂ ਪਤਾ ਹੀ ਹੈ, ਹੁਣ ਕੋਈ ਕੰਮ ਕਰਦਾ ਹੈ ਨਹੀਂ ਬਸ
ਹਾਂ।
ਆਹ ਤਿੜਾ ਆ ਗਈਆਂ ਵਿੱਚ।
ਦੇ
ਹਾਂ, ਸਾਹਮਣੇ
ਇਹਨਾਂ ਤਾਂ ਆ ਜਾਣੀਆਂ ਬਾਰਿਸ਼ ਮੀਂਹ
ਆਹ ਨਹੀਂ ਤਾਂ
ਪਾਣੀ ਬਹੁਤ ਹੈ ਨਾ,
ਪਾਣੀ
ਪਾਣੀ
ਪਾਣੀ ਦੇਖੋ,
ਲਗਾਤਾਰ ਪਾਣੀ ਰਹਿੰਦਾ ਜਦੋਂ।
ਸਾਰੇ ਸਾਈਡ ਤੇ ਹੈਗਾ। ਹਾਂ ਹਾਂ,
ਪਾਣੀ ਬਹੁਤ ਜ਼ਿਆਦਾ। ਕੋਈ ਨਹੀਂ ਮਾਤਾ, ਅਸੀਂ ਨਾਲ ਆ, ਘਬਰਾਉਣਾ ਨਹੀਂ। ਸਾਰਿਆਂ ਨੂੰ ਕਹਿ ਲਓ, ਜਿੰਨਾ ਵੀ ਪਰਿਵਾਰ ਆਲੇ ਦੁਆਲੇ ਸਾਰਿਆਂ ਨੂੰ ਸਮਾਨ ਆ ਰਿਹਾ, ਰਾਸ਼ਨ ਆ ਰਿਹਾ ਤੇ ਨਾਲ ਚੋਕਰ ਆ ਰਿਹਾ ਸਾਰਾ, ਫਿਕਰ ਨਾ ਕਰੋ।
ਅੱਛਾ। ਹੂੰ। ਚਲੋ।
ਹਾਂਜੀ, ਥੋੜ੍ਹਾ ਪਾਣੀ ਘਟਦਾ, ਨਾਲ ਹੀ ਗੋਦਾਵਰੀ ਕਰਾ ਕੇ ਜਿਹੜਾ ਮੁਆਵਜ਼ਾ ਵੀ ਦੇ ਦਾਂਗੇ ਫਸਲਾਂ ਦਾ।
ਅੱਛਾ।
ਹਾਂਜੀ, ਉਹ ਵੀ ਨੁਕਸਾਨ ਨਹੀਂ ਜਿੰਨਾ ਹੋਇਆ ਸਾਰਾ ਹੁਣ ਦੇਵਾਂਗੇ, ਕੀ ਕਰੀਏ ਜੀ।
ਚਲੋ ਚੰਗਾ ਹੈ।
ਹਾਂਜੀ, ਚੰਗਾ ਭੈਣ, ਚੰਗਾ ਪੁੱਤ।
ਚੰਗਾ।
ਚਲੋ ਜੀ ਸਾਰੇ ਫੜੋ ਫੜੋ ਰੱਸਾ ਫੜਾਓ, ਰੱਸਾ ਮੈਨੂੰ ਰੱਸਾ ਫੜਾ। ਪਾਣੀ ਜ਼ਿਆਦਾ ਆ ਗਿਆ ਹੈ।
ਚਲੋ ਉਹਦੀ ਮਰਜ਼ੀ ਮਾਲਕ ਦੀ।
ਨਹੀਂ ਨਹੀਂ, ਜੋ ਕੁਦਰਤੀ ਮਰਜ਼ੀ ਹੈ ਜੀ। ਤੇ ਪਾਣੀ ਇਹਦਾ ਵਧਿਆ ਅੱਜ ਘਟਿਆ ਕੱਲ੍ਹ ਦਾ?
ਮੰਤਰੀ ਸਾਹਿਬ ਆ ਬਾਪੂ ਜੀ, ਹਰਦੀਪ ਸਿੰਘ ਮੁੰਡੀਆਂ ਜੀ।
ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਪਾਣੀ ਜੀ ਕਦੀ ਵੱਧ ਜਾਂਦਾ ਤੇ ਕਦੀ ਘੱਟ ਜਾਂਦਾ।
ਅੱਜ ਦੀ ਕੀ ਪੋਜੀਸ਼ਨ ਹੈ? ਅੱਜ ਵਧਿਆ?
ਅੱਜ ਥੋੜਾ ਜਿਹਾ ਵਧਿਆ।
ਅੱਛਾ ਜੀ। ਸਤਿ ਸ਼੍ਰੀ ਅਕਾਲ ਮਾਤਾ ਜੀ,
ਮੰਤਰੀ ਸਾਹਿਬ, ਸਾਬਕਾ ਸਰਪੰਚ ਸਾਹਿਬ ਵੀ ਹੈ।
ਆ ਜਾਓ। ਸਰਪੰਚ ਸਾਹਿਬ ਆ ਜਾਓ। ਹਾਂ, ਇੱਧਰ ਆ ਜਾਓ।
ਪਾਣੀ ਤੇ ਹੁਣ ਦੂਜਾ ਹੀ ਹੋਣਾ ਤੁਹਾਡੇ ਕੋਲੇ, ਪੀਓਗੇ?
ਆਓ ਆਓ, ਸਾਰਾ ਪੀਵਾਂਗੇ ਮਹਾਰਾਜ, ਅਸੀਂ ਕਿਹੜੇ ਲਾ
ਚੱਲ ਲਿਆ ਬਈ।
ਕਿਹੜਾ ਬਾਪੂ ਦੂਜਾ?
ਆਮ ਹੀ ਜਿਹੜਾ ਸਾਡਾ ਘਰੇਲੂ ਪਾਣੀ, ਹੋਰ ਕਿਹੜਾ।
ਹਾਂਜੀ ਹਾਂਜੀ, ਪੀਵਾਂਗੇ ਬਾਪੂ ਜੀ, ਪੀਵਾਂਗੇ।
ਉਹੀ ਪੀਣਾ। ਨਹੀਂ ਬਾਪੂ ਸਾਹਿਬ,
ਨਹੀਂ ਠੀਕ ਆ ਵੀ ਫਿਰ ਐਵੇਂ ਹੈ।
ਨਹੀਂ ਬਾਪੂ ਜੀ, ਆਪਾਂ
ਹਾਂ ਜੇ
ਤੁਹਾਡੇ ਵਰਗੇ ਤਾਂ ਬੱਚੇ ਆ, ਤੁਹਾਡੇ ਬੱਚੇ ਆ, ਅਸੀਂ ਕਿਹੜਾ ਦੂਜੀਆਂ ਪਾਰਟੀਆਂ ਵਾਂਗ ਵੀ ਰਾਜਿਆਂ ਦੇ ਬੱਚੇ ਆ, ਅਸੀਂ ਤਾਂ ਆਮ ਘਰਾਂ ਦੇ ਮੁੰਡੇ ਆ ਜੀ।
ਹਾਂਜੀ, ਚਲੋ ਜੀ, ਮਹਾਰਾਜ ਸੱਚੇ ਪਾਤਸ਼ਾਹ।
ਬਾਪੂ ਜੀ, ਅਸੀਂ ਆਏ ਆ, ਅੱਜ ਸਮਾਨ ਆ ਗਿਆ ਸਾਰਾ, ਚੁੱਕ ਚੱਕਰ ਉੱਥੇ ਮੰਗਾ ਲਿਆ ਜੀ।
ਠੀਕ ਆ ਜੀ।
ਉੱਥੇ ਤੁਸੀਂ, ਤੁਹਾਡੇ ਕੋਲ ਕਿਸ਼ਤੀ ਹੈਗੀ ਜੇ, ਬੰਨ ਨਾਲ ਹੋ ਕੇ ਲੈ ਆਇਓ ਸਾਰੇ ਆਪਣੇ ਡੰਗਰਾਂ ਵਾਸਤੇ।
ਇਹ ਤੇ ਜੀ ਨੀਚੇ ਉਸੇ ਵੇਲੇ ਪਾਣੀ ਨਾਲ ਭਰ ਜਾਂਦੀ ਹੈ, ਚੱਲਦੀ।
ਨਹੀਂ ਨਹੀਂ, ਉਹ ਮੁੰਡੇ ਭੇਜ ਦੇਣਗੇ
ਚਲੋ ਉੱਥੇ ਤੁਸੀਂ ਆਪਦਾ ਉੱਥੇ ਰੱਖ ਲਿਓ ਨਾ,
ਠੀਕ
ਉੱਥੇ।
ਉਹਨਾਂ ਦੇ ਘਰਾਂ 'ਚ ਰੱਖ ਲਿਓ ਜਿਹੜਾ ਆਪਣਾ
ਠੀਕ ਆ ਜੀ।
ਸਾਰੇ ਘਰਾਂ 'ਚ ਵੀ ਮਾੜਾ ਜਿਹਾ ਕਹਿ ਦਿਓ ਬਾਈ ਜੀ,
ਸਾਰੇ ਘਰ ਤੁਸੀਂ ਆਪਦੇ ਜਿੰਨੇ ਪੰਜ ਛੇ ਘਰ ਆ ਜਾਓ ਉੱਥੇ, ਆਪਦਾ ਪਾਣੀ ਲੈ ਆਓ।
ਆ ਜਾਂਦੇ, ਉਹਨਾਂ ਨੂੰ ਗੁਰਮੁਖ ਉਹਨਾਂ ਨੂੰ ਫੋਨ ਲਾ ਦਿੰਦੇ ਆ, ਉਹਨਾਂ ਕੋਲ ਬੇੜੀ ਹੈਗੀ ਆ।
ਉਹਨਾਂ ਨੂੰ ਫੋਨ ਲਾ ਕੇ ਬੁਲਾ ਲਓ ਸਾਰਿਆਂ ਨੂੰ।
ਆ ਚਲੋ
ਆਕਾਸ਼, ਉੱਥੇ ਮੰਗਾ ਲਾ ਸਾਹਮਣੇ, ਕਹਿ ਦੇ, ਫੋਨ ਕਰ ਦੇ।
ਠੀਕ ਹੈ ਭਾਜੀ, ਮੈਂ ਕਰ ਦਿੰਦਾ।
ਹਾਂ, ਕਿੰਨੇ ਘਰ ਆ ਇੱਥੇ ਬਾਪੂ ਜੀ?
ਆਪਣੇ ਆ ਜਿਹੜੇ ਆ, ਇਹ ਤਾਂ ਚਾਰ ਹੀ ਆ।
ਹਾਂ, ਚਾਰ ਘਰ ਆ ਤੁਹਾਡੇ, ਤੇ ਪਰੇ ਕਿੰਨੇ ਹੋਰ?
ਹਾਂਜੀ। ਪਰ ਇਹ 5, 6, 10 ਕੁ ਪਰ ਹੋਣੇ, 8
ਆਓ 8-10 ਘਰ
8-10 ਕਰੇ ਹੈ।
10 ਘਰ ਪਰ ਹੋਣੇ ਆ।
ਉਹ ਸਰੀਏ ਨਾ ਬੰਨ, ਸਰੀਏ ਨਾ।
ਟੂਟੀ ਨਾ ਬਣੀ ਜਾਂਦਾ, ਚੱਲ ਕੋਈ ਨਹੀਂ ਕਾ ਬੰਦ ਜਿੱਥੇ ਮਰਜੀ।
ਨਹੀਂ ਨਹੀਂ। ਅੱਛਾ, ਇਹ 'ਚ ਪਾਣੀ ਪੈ ਜਾਂਦਾ ਛੇਤੀ? ਹਾਂਜੀ,
ਹਾਂਜੀ, ਬਾਲਾ ਪਹਿਲੋਂ ਇਹਦੀ ਰਿਪੇਅਰ ਪੂਰ ਨਹੀਂ ਹੋਈ, ਇਹ ਪੁਰਾਣੀ ਆ ਬੜੀ।
ਪੁਰਾਣੀ। ਹਾਂਜੀ, ਨਹੀਂ ਪਹਿਲਾਂ ਵੀ ਆਹੀ ਪਾਣੀ ਇੱਥੇ ਕਦੀ?
ਹਾਂ, ਇਹ ਜੀ ਹੁਣ ਤੇ ਗਿੱਜ ਹੀ ਗਿਆ।
ਅੱਛਾ ਜੀ।
ਤੁਹਾਨੂੰ ਹੁਣ ਕੀ ਦੱਸੀਏ, ਸਾਨੂੰ ਤੇ 4-5 ਸਾਲ ਚੇਤਾ ਭੁੱਲਿਆ ਸੀ, ਤੇ ਹੁਣ 23 ਚ ਵੀ ਆਇਆ, ਤੁਹਾਨੂੰ ਪਤਾ ਹੀ ਆ 23 ਦਾ।
ਹਾਂ, 23 ਚ ਆਇਆ, 23 ਚ ਆਇਆ।
ਤੇ ਹੁਣ ਇਹ ਇੱਕ 24 ਦਾ ਸਾਲ ਸੌਖਾ ਲੰਘ ਗਿਆ ਤੇ ਐਰਕੀ ਫੇਰ ਆ ਗਿਆ, ਤੇ ਇੰਨਾ ਲੰਮਾ ਚੌੜਾ ਤੇ 23 ਚ ਵੀ ਨਹੀਂ ਸੀ।
ਨਹੀਂ, 23 ਚ ਨਹੀਂ ਸੀ।
ਸਾਨੂੰ ਤਾਂ ਦੋ ਬੰਨਿਆਂ ਤੋਂ ਪੈ ਜਾਂਦਾ। ਆਲੀ ਤੋਂ ਜਿਹੜਾ ਬੰਨ ਟੁੱਟਦਾ, ਤੁਸੀਂ ਮੌਕਾ ਵੇਖਿਆ ਹੀ ਹੋਣਾ, ਉਹ ਵੀ ਇੱਧਰ ਦੀ ਹੋ ਕੇ ਇੱਥੇ, ਤੇ ਇੱਧਰਲਾ ਵੀ ਇੱਥੇ, ਤੇ ਦੋਵਾਂ ਪਾਸਿਆਂ ਤੋਂ ਪੈਂਦਾ ਇੱਥੇ
ਮੈਂ ਦੇਖਿਆ ਜੀ, ਉਹ ਦੇਖਿਆ ਸਾਰਾ। ਹੂੰ ਹੂੰ
ਵਹੀਂ ਦਾ ਵੀ ਇੱਥੇ।
ਪਾਣੀ। ਹਾਂਜੀ, ਬਹੁਤ ਔਖਾ ਵਾ।
ਠੀਕ ਹੈ। ਡੰਗਰ ਵੱਛੇ ਦਾ ਵੀ ਔਖਾ ਹੋ ਜਾਂਦਾ, ਸਾਰੇ ਪੱਠੇ ਖਰਾਬ ਹੋ ਗਏ। ਚੋਕਰ ਭੇਜਦੇ ਆ, ਪੱਠੇ ਭੇਜਦੇ ਆ ਜੀ, ਸਾਰਾ ਜੋ ਵੀ ਚਾਰਾ।
ਹੋਰ ਜੀ ਇੱਕ ਬੇਨਤੀ ਆ ਵੀ ਜਿੰਨਾ ਕੁ ਆ ਚੁੱਕਾ, ਜੇ ਤੇ ਇੰਨਾ ਕੁ ਰਹਿ ਜੇ ਤੇ ਚਲੋ ਜੋ ਪਰਮਾਤਮਾ ਨੇ ਕੀਤਾ ਵਾਸਤੇ ਕਿਸੇ ਦੇ ਵੀ ਨਹੀਂ, ਤੇ ਠੀਕ ਆ।
ਹਾਂਜੀ। ਨਹੀਂ ਨਹੀਂ, ਦੇਖੋ ਜੀ, ਮੈਂ
ਤੇ ਤੂੰ ਜ਼ਿਆਦਾ ਚੜੇ ਤੇ ਫਿਰ ਤੇ ਔਖਾ ਹੀ, ਇੱਥੋਂ 92 ਬੜੀ ਦੂਰ ਆ।
ਕਿ ਕਿੰਨੀ ਕੁ ਜ਼ਮੀਨ, ਕਿੰਨੀ ਕੁ ਜ਼ਮੀਨ ਆਪਣੀ?
ਉਹ ਜ਼ਮੀਨ ਗੁਜ਼ਾਰੇ ਜੋਗੀ, ਟਾਈਮ ਪਾਸ ਜੋਗੀ ਆ।
ਇਹਦੇ ਜ਼ਮੀਨਾਂ ਤੁਹਾਡੇ ਘੱਟ ਹੈ ਨਾ ਥੋੜ੍ਹਾ। ਕੋਈ ਗੱਲ ਨਹੀਂ ਬਾਪੂ, ਜਿਹੜਾ ਨੁਕਸਾਨ ਹੋਇਆ ਉਹ ਸਾਰਾ ਗਦਾਵਰੀ।
ਅਸੀਂ ਸਰਦਾਰ ਸਾਹਿਬ, ਇਹ ਜਿਹੜੇ ਆ ਲੋਕ ਆ ਨਾ, ਇਹ ਮੁਫਤ ਵਾਲੇ ਨਹੀਂ ਗੇ।
ਹਾਂਜੀ ਹਾਂਜੀ,
ਇਹਨਾਂ ਲਈ ਚੰਗੀ ਪੈਲੀ, ਇਹਨਾਂ ਲਈ ਮਾੜੀ, ਇਹਨਾਂ ਮੁੱਲ ਹੀ ਲਈ ਆ।
ਬੋਲੇ ਸਾਰਿਆਂ ਨੂੰ।
ਜਿਹੜੇ ਫਰੀ ਵਾਲੇ ਆ ਨਾ, ਜਿਹੜੇ ਜ਼ਿਆਦਾ ਇੱਧਰ ਉਹ ਪਾਪ ਪਿੱਛੇ ਹੀ ਆ, ਜਿਹੜੇ ਜਿਨ੍ਹਾਂ ਨੇ ਚੱਲ ਚੁੱਲ ਪੁੱਟ ਲਿਆ, ਚਲੋ ਮੈਂ ਫਰੀ ਤੇ ਉਹਨਾਂ ਨੂੰ ਨਹੀਂ ਆਦਾ, ਪਹਿਲੋਂ ਦੇ ਵਸਨੀਕ ਜਿਹੜੇ ਤੇ ਮਿਹਨਤ ਤਾਂ ਉਹਨਾਂ ਵੀ ਕੀਤੀਆਂ।
ਉਹ ਜਿਹੜੇ ਵਿੱਚ ਹੈ, ਜਿਹੜੇ ਵਿੱਚ ਵੜੇ ਹੋਏ। ਹਾਂ, ਚਲੋ ਮਿਹਨਤਾਂ ਕੀਤੀਆਂ ਉਹਨਾਂ ਨੇ ਫਿਰ।
ਅਸੀਂ ਤੇ ਸਾਰੇ ਡਿੱਗਦੇ ਢਹਿੰਦੇ ਵੀ ਜਿਹੜੇ ਇੱਥੇ ਆਏ ਆ ਲੋਕ, ਉਹ ਜ਼ਮੀਨ ਸਾਰੀ ਮੁੱਲ ਲੈ ਕੇ ਬੈਠੇ ਆ।
ਲਓ ਜੀ, ਬਸ
ਤੇ ਹੁਣ ਸਾਨੂੰ ਵੀ ਆਪਣਾ 84 ਦੇ ਅਸੀਂ ਵੀ ਆ।
84 ਦੇ ਵਿੱਚ।
ਹਾਂ,
ਕੋਈ ਨਹੀਂ ਬਾਪੂ ਜੀ, ਅਸੀਂ ਸਰਕਾਰ ਨਾਲ ਆ ਤੁਹਾਡੇ, ਜਿੰਨੀ ਵੀ ਹੋ ਸਕਦੀ ਵੱਧ ਤੋਂ ਵੱਧ।
ਤੁਸੀਂ ਤੇ ਸਾਰੇ ਥਾਈਂ ਟੀਵੀ ਤੇ ਵੇਹਨੇ ਹੀ ਆ, ਤੁਹਾਨੂੰ ਅਸੀਂ ਵੇਹਨੇ ਆ ਟੀਵੀ 'ਚ।
ਮੈਂ ਇੱਥੇ ਹੀ ਆ ਜੀ 20 ਦਿਨ, 20 ਦਿਨ ਮੈਂ ਇੱਥੇ ਹੀ ਹੋ ਕੇ ਲੱਗਿਆ ਜੀ।
ਆਹ ਤੁਹਾਨੂੰ ਤੇ ਬਹੁਤ ਚਿਰ ਹੋ ਗਿਆ।
ਹਾਂਜੀ,
ਚਲੋ ਤੇ ਬਾਕੀ ਇਸ ਤਰ੍ਹਾਂ ਵਾ ਸਾਡੇ ਲਈ ਤੇ ਕਿਰਪਾ ਕਰੋ ਐਰਕੀ ਜਿਹੋ ਜਿਹੀ ਕਿਸੇ ਦੀ ਚੰਗੀ ਮਾੜੀ ਪੈਲੀ ਆ, ਮੁਆਵਜ਼ਾ ਮੁਆਵਜ਼ਾ ਦੇ ਦਿਓ, ਤੇ ਹੋਰ ਨਹੀਂ ਕੋਈ ਹਾਲੇ ਕਹੇ ਇੱਥੇ ਕਿਸੇ ਕੋਲੇ ਹੈਗੀ।
ਸੇਵਾ ਹੀ ਆ ਬਾਪੂ ਜੀ, ਦੇਖੋ ਤੁਸੀਂ ਸਾਨੂੰ ਸੇਵਾ। ਸਾਰਿਆਂ ਨੂੰ ਮੁਆਵਜ਼ਾ ਦਵਾਂ ਮੈਂ। ਨਹੀਂ ਨਹੀਂ, ਸਾਰਿਆਂ ਨੂੰ ਮੁਆਵਜ਼ਾ ਦਾਂਗੇ ਜੀ। ਮੰਤਰੀ ਵੀ ਮੈਂ ਹੀ ਆ, ਮੇਰੇ ਕੋਲ ਹੀ ਆ, ਮਾਲ ਮੰਤਰੀ ਮੈਂ ਹੀ ਆ।
ਤੇ ਬਹੁਤ ਕਿਰਪਾ ਵਾ ਤੁਹਾਡੀ ਫਿਰ, ਜੇ ਤੁਸੀਂ ਆਪ ਹੀ ਵੇਚ ਚੱਲੇ ਆ।
ਹਾਂਜੀ ਹਾਂਜੀ। ਨਹੀਂ, ਮੈਂ ਇੱਥੇ ਹੀ ਆ 20 ਦਿਨ ਦਾ ਜੀ, ਗਿਆ ਹੀ ਨਹੀਂ।
ਠੀਕ ਆ ਜੀ।
ਤੁਹਾਡੀ ਸੇਵਾ 'ਚ ਲੱਗੇ ਹੋਏ ਆ।
ਤੇ ਪੀਓਗੇ ਕੋਈ ਚਾਹ ਦੁੱਧ ਕੱਪ?
ਨਹੀਂ ਬਸ ਜੀ ਬਾਪੂ ਜੀ, ਚਾਹ ਪੀ ਲਈ।
ਪੀ ਲਓ।
ਨਾ ਨਾ, ਬਸ ਜੀ, ਚਾਹ ਬਸ, ਪਾਣੀ ਪੀ ਲਿਆ।
ਹੈਂ, ਨਹੀਂ ਤੁਸੀਂ ਤੇ ਪਹੁੰਚ ਕਰਦੇ ਅੱਗੇ, ਮੈਂ ਟੀਵੀ ਤੇ ਚੱਲ ਵੇਹਣਾ ਹੀ ਆ।
ਹਾਂਜੀ ਹਾਂਜੀ,
ਮਹਾਰਾਜ ਸੱਚੇ ਪਾਤਸ਼ਾਹ ਮਾਤੀ ਆ ਕਰ ਦੋਗੇ ਕਈ ਤੇ ਚਲੋ ਬੰਦੇ ਇਹੋ ਜਿਹੇ ਵੀ ਹੈਗੇ ਆ ਜਿਹੜਿਆਂ ਬੰਦਿਆਂ ਨੂੰ ਕਿਤੋਂ ਉਧਾਰ ਮਿਲਣਾ ਵੀ ਨਹੀਂ।
ਚਲੋ ਜੋ ਨਹੀਂ ਮਦਦ ਕਰ। ਹਾਂਜੀ
20-25 ਦਿਨ ਹੋ ਗਏ ਮੰਤਰੀ ਸਾਹਿਬ ਪਿੰਡਾਂ ਵਿੱਚ ਜਾ ਰਹੇ ਘਰ ਘਰ।
ਹਾਂਜੀ, ਜਾਂਦੇ ਆ, ਮੈਂ ਟੀਵੀ ਤੇ ਵੇਖ ਲਈਦਾ।
ਹਾਂਜੀ ਹਾਂਜੀ ਹਾਂਜੀ।
ਚਲੋ ਮਹਾਰਾਜ ਸੱਚੇ ਪਾਤਸ਼ਾਹ ਤੁਹਾਡੇ ਤੇ ਵੀ ਮਿਹਰ ਰੱਖੇ।
ਚਲੋ ਹੁਣ ਤੇ ਪਰਮਾਤਮਾ ਅੱਗੇ ਅਰਦਾਸ ਹੀ ਹੈ ਜੀ, ਛੇਤੀ ਖਤਮ ਹੋ ਜਾਏ।
ਆ ਪਰਮਾਤਮਾ ਅੱਗੇ ਸਾਰਿਆਂ ਕਰਨੀ ਆ, ਤੁਹਾਡੇ ਤੇ ਵੀ ਮਹਾਰਾਜ ਮਿਹਰ ਰੱਖੇ।
ਨਹੀਂ ਨਹੀਂ, ਅਸੀਂ ਨਾਲ ਹੈ ਤੁਹਾਡੇ।
ਆ ਪਾਲਾ ਰੱਖ ਨੂੰ ਥੋੜਾ ਮਿਲਦੀ ਆ, ਜਿਹਦੇ ਕਰਮਾਂ 'ਚ ਉਹਨੂੰ ਮਿਲ ਜਾਣੀ ਆ।
ਦੇਖੋ ਉਹੀ ਦੇਣ ਵਾਲਾ ਜੀ, ਉਹੀ ਉਹਨੇ ਸੇਵਾ ਲਈ ਹੈ।
ਉਹ ਦੇ ਵਾਲਾ ਉਹਦੀ ਸੇਵਾ ਹੀ ਆ।
ਅਸੀਂ ਤੇ ਲੱਗੇ ਹੋਏ ਹਾਂ, ਦਿਲੋਂ ਲੱਗੇ ਹੋਏ ਹਾਂ ਜੀ।
ਠੀਕ ਆ ਜੀ, ਬੜੀ ਕਿਰਪਾ।
ਹਾਂਜੀ ਹਾਂਜੀ ਹਾਂਜੀ।
ਜ਼ਿਮੀਂਦਾਰ ਨੂੰ ਜ਼ਿਮੀਂਦਾਰ ਦੇ ਦੁੱਖ ਦਾ ਪਤਾ ਹੁੰਦਾ।
ਅਸੀਂ ਜ਼ਿਮੀਂਦਾਰ ਦੇ ਪੁੱਤ ਹੈ ਜੀ। ਸਾਡੀ ਹਾਂਜੀ,
ਉਹ ਮੈਂ ਜ਼ਿਮੀਂਦਾਰ ਨੂੰ ਪਤਾ ਹੁੰਦਾ ਜ਼ਿਮੀਂਦਾਰ ਦੇ ਦੁੱਖ ਦਾ।
ਸਾਡੀ ਟੋਟਲ ਵਰਕਰ ਸਾਰੇ ਚੰਦੀ ਜੀ ਕਪੂਰਥਲੇ ਦੇ ਹਲਕਾ ਇੰਚਾਰਜ ਹੈ, ਇਹ ਮੁੰਡਾ ਸਾਡਾ ਇੱਥੋਂ ਦਾ ਪ੍ਰਧਾਨ ਹੈ, ਚੇਅਰਮੈਨ ਬਣਾਉਣ ਲੱਗੇ ਨੂੰ, ਮਤਲਬ ਸਾਰੇ ਹੀ ਆ ਸਾਡੇ ਬਲਾਕ ਪ੍ਰਧਾਨ ਸਾਹਿਬਾਨ, ਟੋਟਲ ਬੰਦਾ ਲੱਗੇ ਹੋਏ ਸੇਵਾ 'ਚ।
ਹਾਂਜੀ, ਠੀਕ ਆ ਜੀ,
ਕੋਈ ਇਹ ਨਹੀਂ ਵੀ
ਠੀਕ ਆ। ਤੇ ਉਹ ਸਾਡੇ ਤਾਂ ਚੀਮਾ ਸਾਹਿਬ, ਸੱਜਣ ਸਿੰਘ ਚੀਮਾ ਸਾਹਿਬ ਆਉਂਦੇ ਹੀ ਆ ਇੱਥੇ, ਜਾਣਦੇ ਆ ਸਾਨੂੰ ਸਾਰਿਆਂ ਨੂੰ, ਇਕੱਲੇ ਇਕੱਲੇ ਨੂੰ ਜਾਣਦੇ।
ਚੀਮਾ ਸਾਹਿਬ ਨਾਲ ਹੀ ਆ ਜੀ, ਉਹ ਸਾਡੇ ਹਾਂ ਇੱਥੇ ਉਹ ਟਰਾਲੀ ਲੈਣ ਗਏ ਆ ਜੀ, ਉਹਨਾਂ ਨੂੰ ਭੇਜਿਆ ਟਰਾਲੀ ਲੈਣ, ਰਾਸ਼ਨ ਲੈਣ ਗਏ, ਟਰਾਲੀ ਲੈਣ, ਨਾਲ ਹੀ ਸੀ ਮੇਰੇ।
ਹਾਂਜੀ, ਠੀਕ ਆ ਜੀ। ਅੱਛਾ ਜੀ,
ਤੇ ਮੈਂ ਕਿਹਾ ਮੈਂ ਕਿਸ਼ਤੀ 'ਚ ਜਾ ਕੇ ਆਵਾਂ, ਬਾਪੂ ਨੂੰ ਸੁਨੇਹਾ ਦੇਵਾਂ।
ਬਹੁਤ ਮਿਹਰਬਾਨੀ ਕੀਤੀ ਤੁਸੀਂ।
ਨਹੀਂ ਨਹੀਂ ਨਹੀਂ,
ਮੈਨੂੰ ਆਂਹਦੇ ਕਿ ਮੈਂ ਕਿਹਾ ਵੀ ਉੱਥੋਂ ਕਿਸ਼ਤੀ ਇੱਕ ਐਂ ਨੂੰ ਆਈ ਆ, ਤੇ ਹੁਣ ਮੈਂ ਕਿਹਾ ਮੇਰਾ ਪੈਰ ਦੁਖਦਾ ਵਾ, ਨਹੀਂ ਤੇ ਉੱਥੇ ਚਲੋ ਔਖੇ ਸੌਖੇ ਚੜੇ ਚਲ ਜਾਂਦੇ।
ਹਾਂਜੀ, ਨਹੀਂ ਨਹੀਂ, ਤੁਸੀਂ ਰੈਸਟ ਕਰੋ ਜੀ। ਇਹ ਕੀ ਲੱਗ ਗਿਆ ਜੀ?
ਇਹ ਮੋਟਰਸਾਈਕਲ ਡਿੱਗ ਪਿਆ ਮੁੰਡੇ ਤੋਂ ਤੇ ਇਹ ਥੱਲੇ ਆ ਗਿਆ ਸੀ।
ਅੱਛਾ ਅੱਛਾ। ਕਿੰਨੇ ਬੱਚੇ ਜੀ?
ਬੱਚੇ ਤਿੰਨ ਇੱਥੇ ਵੀ ਲੱਗੀ ਹੈ ਝੜ ਗਈ, ਆਹ ਹਟਦੀ ਨਹੀਂ ਗੀ।
ਅੱਛਾ, ਬੱਚੇ ਕਿੰਨੇ ਜੀ?
ਬੱਚੇ ਤਿੰਨ ਵਾ,
ਠੀਕ ਹੈ।
ਉਹਨਾਂ ਨੂੰ ਪਤਾ ਹੀ ਆ ਸਾਰਾ ਕਿ ਟਾਈਮ ਪਾਸ ਹੀ ਆ।
ਹਾਂਜੀ ਹਾਂਜੀ ਹਾਂਜੀ, ਇਹ ਦੱਸ ਦੇ।
ਟਾਈਮ ਪਾਸ ਚਲੋ ਮਾੜਾ ਚੰਗਾ ਕਰਦੇ ਆ।
ਨਹੀਂ ਨਹੀਂ, ਬਹੁਤ ਵਧੀਆ ਜੀ।
ਹਾਂ,
ਚਲੋ ਠੀਕ ਹੈ ਜੀ, ਅਸੀਂ ਨਾਲ ਹੈ ਤੁਹਾਡੇ, ਕੋਈ ਘਬਰਾਉਣਾ ਨਹੀਂ ਕਿਸੇ ਗੱਲੋਂ।
ਹੁਣ ਫਿਰ ਸੇਵਾ ਤੇ ਤੁਸੀਂ ਕੋਈ ਵੀ ਨਹੀਂ ਕਰਾਈ ਸਾਡੇ ਤੋਂ, ਹੈਂ।
ਅਸੀਂ ਘਬਰਾਉਂਦੇ ਨਹੀਂ, ਚਾਹ ਫੇਰ ਪੀਵਾਂਗੇ ਜੀ, ਪਾਣੀ ਘਟੇਗਾ ਫਿਰ ਪੀਵਾਂਗੇ ਮਾਤਾ ਕੋਲ ਚਾਹ, ਫਿਰ ਆਵਾਂਗੇ।
ਚਲੋ ਠੀਕ ਆ ਜੀ, ਮਹਾਰਾਜ ਬਸ ਕਿਰਪਾ ਰੱਖੇ ਮਾਲਕ ਸਾਰਿਆਂ ਤੇ।
ਠੀਕ ਹੈ ਜੀ।
ਠੀਕ ਆ, ਉਹ ਬਾਅਦ ਚ ਬੋਲਤੇ।
ਠੀਕ ਹੋ ਬੇਟਾ? ਠੀਕ ਹੋ? ਕੋਈ ਨਹੀਂ ਪੁੱਤਰ। ਦੇਖੋ ਮੱਝਾਂ ਵਿੱਚ ਕਿੰਨਾ ਔਖਾ ਯਾਰ ਵਿਚਾਰਿਆਂ ਨੂੰ। ਇਹਨੂੰ ਰੱਸਾ ਪਾਇਆ ਹੋਇਆ,
ਹਾਂਜੀ ਹਾਂਜੀ, ਰਸਤਾ ਪਾਇਆ।
ਡੰਗਰ ਵਾਹਵਾ ਰੱਖੇ ਇੱਥੇ, ਮੱਝਾਂ ਹੀ ਸਾਰੀਆਂ।
ਮੱਝਾਂ ਹੈਗੀਆਂ, ਉਹਦੇ ਲਿਜਾ ਹੀ ਨਹੀਂ ਸਕਣਾ ਔਖਾ।
ਉਹ ਜਾ ਜਾ, ਆ ਜਾਓ, ਮੈਂ ਖਿੱਚਦਾ। ਆ ਜਾਓ ਆ ਜਾਓ ਆ ਜਾਓ,
ਬਸ ਏਦਾਂ ਹੀ ਲਾ ਦੇਣਾ।
ਆਓ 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 ਜੀ, ਬਸ ਆ ਜਾਣਾ ਹੁਣ, ਆ ਜਾਓ, ਮਾਰੋ ਸਾਹ। ਬੜਾ ਪਾਣੀ ਤੁਹਾਡੇ ਜ਼ਿਆਦਾ ਹੋ ਗਿਆ।
ਹਾਂ ਵੀਰੇ, ਕੀ ਹਾਲ ਹੈ? ਆ ਜਾਓ। ਬਹੁਤ ਪਾਣੀ ਹੈ, ਤੁਹਾਡੇ ਡੰਗਰ ਸਾਰੇ ਪਾਣੀ 'ਚ ਵਖੜੇ ਆ ਵਿਚਾਰੇ।
ਡੰਗਰ ਦੋ ਦੇ ਵਿੱਚ ਮਰ ਗਏ ਆ।
ਓਏ ਹੋਏ, ਅੱਛਾ, ਦੋ ਮਰੇ।
ਹਾਂਜੀ, ਦੋ ਮਰੇ ਡੰਗਰ।
ਇਹ ਕੀ ਹੋਇਆ, ਪਾਣੀ 'ਚ ਹੀ?
ਪਾਣੀ 'ਚ ਮਰ ਗਏ।
ਇਹਨਾਂ ਵਿਚਾਰਿਆਂ ਨੂੰ ਬਾਹਰ ਬੰਨੋ ਯਾਰ, ਔਖੇ ਸੌਖੇ ਇੱਥੇ ਬਾਹਰ।
ਇਸ ਬਾਹਰ ਰੱਖਿਆ ਜੇ ਪਾਣੀ ਚੜ ਗਿਆ ਸੀ ਜ਼ਿਆਦਾ ਬਿਆਸੇ ਦਰਿਆ ਦਾ।
ਹਾਂ ਹਾਂ,
ਆਹ ਥੱਲੇ ਚਿੱਕੜ ਜਿਹਾ ਇਸ ਤੱਕ ਆ ਗਿਆ।
ਕੋਈ ਨਹੀਂ, ਮੈਂ
ਹੁਣ ਫਿਰ ਬੰਨ ਟੁੱਟ ਗਿਆ ਇੱਧਰੋਂ ਆਪਣਾ ਸਤਲੁਜ ਵਾਲਾ ਤੇ ਹੁਣ
ਉਹਦੇ ਕਰਕੇ ਪ੍ਰਧਾਨ ਜੀ ਇਹ ਲਿਖ ਲਿਓ, ਇਹਨਾਂ ਦੀ ਗਦਾਵਰੀ ਵਿੱਚ ਨਾ ਪਵਾ ਦਿਓ ਡੰਗਰ।
ਸਮਾਨ ਆਪਾਂ ਉੱਪਰ ਵੀ ਚੜਾਉਣ ਦੀ ਤਿਆਰੀ ਕਰਦੇ ਪਏ, ਬੰਨ ਟੁੱਟ ਗਿਆ ਨਾ ਇਸ ਕਰਕੇ।
ਨਹੀਂ ਆਉਂਦਾ ਨਹੀਂ, ਹੁਣ ਘਟੂਗਾ ਪਾਣੀ।
ਹੈ ਥੋੜਾ ਜਿਹਾ ਵਧਿਆ ਇੱਧਰ ਆਪਣੇ ਵੱਧਦਾ ਪਾਣੀ।
ਅੱਛਾ ਅੱਛਾ,
ਹਾਂ
ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ, ਹੁਣ ਜੋ ਹੋਣਾ ਜੀ ਕੁਦਰਤੀ ਮਾਰ ਹੈ, ਪਰ ਜਿਹੜਾ ਨੁਕਸਾਨ ਹੋਇਆ ਉਹ ਗਦਾਵਰੀ ਦੀ ਕਹਿ ਤਾ, ਸਪੈਸ਼ਲ ਗਦਾਵਰੀ ਹੋ ਜੂਗੀ, ਉਹ ਤਾਂ ਮਿਲੂਗਾ।
ਹਾਂਜੀ
ਜ਼ਮੀਨ ਵੀ ਤੁਹਾਡੀ ਕਾਫੀ ਮੇਰੇ ਖਿਆਲ
ਹਾਂ, ਜ਼ਮੀਨ ਹੈਗੀ ਆ 15-16 ਕਿੱਲੇ, ਸਾਰੀ ਫਸਲ ਮਾਰੀ ਗਈ ਹੈ।
ਸਾਰੀ ਸਾਰੀ ਡੁੱਬ ਗਈ। ਓਏ ਹੋਏ ਹੋਏ, ਪਰਮਾਤਮਾ ਅੱਗੇ ਜ਼ੋਰ ਨਹੀਂ ਚੱਲਦਾ। ਕੋਈ ਨਹੀਂ, ਅਸੀਂ ਇਹ ਤੁਹਾਡਾ ਸਾਰਾ ਮੁਆਵਜ਼ਾ ਦੇਵਾਂਗੇ ਤੇ ਡੰਗਰ ਬੱਸੇ ਦਾ ਵਿੱਚ ਲਿਖਾ ਦਿਓ ਸਾਰਾ ਤੁਸੀਂ ਲਿਖਾ ਦਿਓ ਚੰਦੀ ਪ੍ਰਧਾਨ ਜੀ।
ਠੀਕ ਹੈ ਜੀ, ਠੀਕ ਹੈ,
ਅੱਜ ਨਾ ਉੱਥੇ ਚੋਕਰ ਆਇਆ, ਉਹ ਭੇਜਦੇ ਆ ਮੁੰਡੇ ਨੂੰ ਕਹਿ ਤਾ, ਉਹ ਲੈ ਆਊਗਾ ਨਾ ਭਰਾ।
ਠੀਕ ਹੈ ਜੀ।
ਖਿਲਾ ਦਿੰਦੇ ਹੁਣੇ, ਖਿਲਾ ਦਿੰਦੇ।
ਆਪਾਂ ਨੂੰ ਹੋਰ ਤਾਂ ਨਹੀਂ ਆ, ਮੱਝਾਂ ਦਾ ਚਾਰ ਚੂਰ ਜਾਂ ਇਦਾਂ ਦੀ ਲੋੜ ਹੈਗੀ ਆ।
ਉਹ ਆ ਰਿਹਾ ਜੀ, ਚਾਰ ਆ ਰਿਹਾ, ਚੋਕਰ ਆ ਰਿਹਾ, ਚਾਰਾ ਵੀ ਭੇਜਦੇ ਆ ਹੋਰ।
17 ਆਪਣੇ ਪਸ਼ੂ ਆ ਟੋਟਲ, 16 17 ਦੋ ਨਹੀਂ ਲੋੜ
ਮੈਂ ਕਿਹਾ ਜਿੰਨਾ ਮਰਜ਼ੀ ਹੋਵੇ ਸਾਰਾ ਜਿੰਨੀ ਲੋੜ ਆ ਸਾਰਾ ਸਮਾਨ ਆਊਗਾ ਤੁਹਾਡੇ ਕੋਲ।
ਵਿੱਚ ਮੱਝਾਂ ਸੂਣ ਵਾਲੀਆਂ 3-4, ਤੇ ਇਸ ਕਰਕੇ ਜੇ ਤਾਂ ਪਾਣੀ ਥੋੜਾ ਰਿਹਾ ਤਾਂ ਫਿਰ ਤਾਂ ਕੋਈ ਚੱਕਰ ਨਹੀਂ, ਜ਼ਿਆਦਾ ਰਿਹਾ ਡੰਗਰ ਵੀ ਕੱਢਣੇ ਪੈਣੇ।
ਹਾਂਜੀ, ਫਿਰ ਡੰਗਰ ਬਾਹਰ ਕੱਢ ਲਓ ਜੀ, ਮੈਂ ਤਾਂ ਇਹ ਬੇਨਤੀ ਕਰਦਾ ਜੇ ਕੱਢ ਲਓ ਬਾਹਰ, ਚੰਗੀ ਗੱਲ ਆ।
ਹਾਂਜੀ, ਦੇਖਦੇ ਆ, ਰਾਹ ਪੁੱਛਿਆ ਹੋਇਆ ਉੱਦਾਂ।
ਵਾਸ ਪਾਇਆ ਦੀ ਕਮਰੇ ਕਮਰੇ ਹੋ ਗਏ ਆ, ਬਾਕੀ ਪਹਿਲਾਂ ਲਾਈਆਂ।
ਹਾਂਜੀ ਹਾਂਜੀ, ਨਹੀਂ ਤਰਪਾਲਾਂ ਵੀ ਮੈਂ ਕਹਿੰਦਾ ਤਰਪਾਲ ਭੇਜ ਦੇਣਾ, ਤਰਪਾਲਾਂ ਵੀ ਭੇਜਦੇ ਆ ਤੁਹਾਨੂੰ, ਉੱਥੇ ਆਈਆਂ ਹੋਈਆਂ, ਮੈਂ ਭੇਜਦਾ ਤਰਪਾਲਾਂ ਵੀ।
ਹਾਂਜੀ, ਉਧਰ ਠੀਕ ਹੈ ਜੀ। ਉਧਰ ਤੂੜੀ ਵਾਲੇ ਪਾਸੇ ਸਾਰਾ ਥਾਂ ਅੰਦਰੋਂ ਖਰਾਬ ਆ।
ਠੀਕ ਹੈ, ਹੁਣ ਤਰਪਾਲਾਂ ਉੱਥੇ ਆ ਜਾਓ, ਭਰਾ ਤੁਹਾਨੂੰ ਦੱਸਤਾ, ਉੱਥੋਂ ਸਮਾਨ ਦੇ ਦਿੰਦੇ ਤੁਹਾਨੂੰ।
ਇਧਰ
ਉੱਥੇ ਆ ਨਾਲ ਦੇ ਘਰ ਪਿਆ, ਆ ਨਾਲ ਦੀ ਕੋਠੀ 'ਚ ਪਿਆ।
ਹਾਂਜੀ ਹਾਂਜੀ, ਸਭ ਨੂੰ ਪਤਾ ਹੀ ਆ। ਕੋਈ ਨਹੀਂ,
ਕੋਈ ਨਹੀਂ ਭਾਜੀ, ਅਸੀਂ ਨਾਲ ਆ ਜੀ।
ਠੀਕ ਹੈ ਜੀ, ਕੋਈ ਨਹੀਂ,
ਹਾਂਜੀ, ਚਲੋ ਜੀ ਬੜੋ। ਬੇਟਾ ਇਹਦਾ ਬਹੁਤ ਨੁਕਸਾਨ ਹੋ ਗਿਆ ਭੈਣ ਦਾ। ਚੰਦੀ ਸਾਹਿਬ, ਇਹ ਤਰਪਾਲਾਂ ਭੇਜਦੇ ਹੁਣੇ, ਮੈਂ ਹੁਣੇ ਭੇਜਦਾ ਭੈਣ ਤਰਪਾਲਾਂ, ਘਬਰਾਉਣਾ ਨਾ, ਘਬਰਾਉਣਾ।
ਹਾਂਜੀ ਹਾਂਜੀ, ਭੇਜਦੇ ਹੁਣੇ ਇਹਨੂੰ ਤਰਪਾਲਾਂ ਭੇਜਦੇ, ਬਹੁਤ ਬੁਰਾ ਹਾਲ ਆ। ਦੋਨੇ ਚੋਪੇ
ਹਾਂਜੀ ਹਾਂਜੀ,
ਦੋਨੇ ਬੁਰਾ ਹਾਲ ਆ ਜੀ, ਆਉਣਾ ਹੀ ਔਖਾ ਹੋਇਆ ਪਿਆ ਉਹਨਾਂ ਨੂੰ।
ਬਹੁਤ ਬੁਰਾ। ਨਹੀਂ ਅੱਜ ਹੀ ਭੇਜਦੇ ਤਰਪਾਲ, ਹੁਣੇ ਅੱਜ ਹੀ ਹੁਣੇ ਭੇਜਦੇ ਆ, ਨਾਲ ਮੁੰਡੇ ਪਵਾ ਲੈਣਗੇ ਨਾਲ ਹੋ ਕੇ।
ਖਿਲਾ ਦਿੰਦੇ ਆ ਜੀ, ਖਿਲਾ ਦਿੰਦੇ, ਹੁਣੇ ਖਿਲਾ ਦਿੰਦੇ ਭਾਜੀ, ਹੁਣੇ ਖਿਲਾ ਦਿੰਦੇ।
ਠੀਕ ਹੈ ਜੀ।
ਔਖਾ ਹੀ ਕੰਮ ਚੋਈ ਜਾਂਦਾ।
ਨਹੀਂ ਔਖਾ ਜੀ ਔਖਾ, ਮੈਂ ਭੇਜ
ਉਹ ਵੀ ਚੇਚੇ ਤੋਂ ਹੁੰਦਾ ਸੀ, ਸਾਰਾ ਪਿੰਡ ਉੱਤੇ ਡਿੱਗਦਾ।
ਸਪੀਡ।
ਪੈਂਦੀ ਆ ਫਰਕ, ਸਪੀਡ ਹੋ ਗਈ ਪੂਰੀ। ਦੇਖੋ ਵਿਚਾਰੇ ਪਾਣੀ ਡੰਗਰ ਵਿਚਾਰਿਆਂ ਦਾ ਕਿੰਨਾ ਔਖਾ ਜੀ। ਉਹ ਇਹ ਭੈਣ ਦਾ ਸਾਰਾ ਮਕਾਨ ਚੋ ਰਿਹਾ,
ਸਾਰੇ ਮੰਤਰੀ ਸਾਹਿਬ ਖੁਰ ਗਏ।
ਬਹੁਤ ਔਖਾ ਜੀ, ਬਹੁਤ ਔਖਾ।
ਬਹੁਤ ਔਖਾ।
ਸੌਣਾ ਕਿੱਥੇ ਰਾਤ ਨੂੰ, ਦਿਨੇ ਰਾਤ
ਜੇ ਹੁਣ ਤਰਪਾਲਾਂ ਨਾ ਮਿਲਣ ਕਿੰਨਾ ਔਖਾ ਹੋ ਜਾਣਾ ਜੀ।
ਬਹੁਤ ਔਖਾ।
ਸਾਰੀ ਸਾਲ ਸੋਣਾ ਕਿੱਦਾਂ ਵਿਚਾਰਿਆਂ ਨੇ। ਰਾਸ਼ਨ ਦੇ ਰਹੇ ਆ, ਸਾਰਾ ਡੰਗਰਾਂ ਦਾ ਸਮਾਨ ਮਿਲ ਰਿਹਾ। ਜੇ ਇਹ ਚੀਜ਼ਾਂ ਮਿਲ ਗਈਆਂ ਤਾਂ ਹੀ ਇਹੋ ਜਿਹੇ ਹਾਲਾਤ ਦੇ ਵਿੱਚ ਜਦੋਂ ਔਖਾ ਹੁੰਦਾ। ਇਹ ਪਹਿਲੀ ਸਰਕਾਰ ਆਈ ਆ, ਲੋਕ ਭੈਣਾਂ ਦੱਸਦੇ ਵੀ ਜਿਹੜੀ ਸਾਡਾ ਸਾਥ ਦੇ ਰਹੀ ਹੈ, ਨਹੀਂ ਤਾਂ ਕੋਈ ਪੁੱਛਦਾ ਨਹੀਂ ਜੇ ਉੱਪਰੋਂ ਹੈਲੀਕਾਪਟਰ ਚ ਲੰਘ ਜਾਂਦੇ ਰਹੇ।
ਜਿਹੜੇ ਪਾਣੀ ਚ ਆਉਂਦੇ ਆ,
ਹਾਂ,
ਇਹਨਾਂ ਦੇ ਹਾਲ ਇੱਕੋ ਜਿਹੇ ਸੀ ਪਹਿਲਾਂ।
ਚਲੋ ਹੁਣ ਤੁਹਾਡੀ ਵਾਰੀ ਇੱਧਰੋਂ, ਹੁਣ ਇੱਧਰੋਂ ਚਲਾਓ। ਆਹ ਸਾਰਾ ਝੋਨਾ ਡੁੱਬਿਆ, 5-5 6-6 ਫੁੱਟ ਪਾਣੀ ਹੈ ਇੱਥੇ। ਇੱਧਰ ਰੋਕਾਂ ਆ ਮੇਰੇ ਲਓ ਅੰਕਲ, ਲੈ ਪੁੱਤ ਓਏ, ਤੂੰ ਵੀ ਲੈ, ਲੈ ਪੁੱਤ, ਲੈ ਬੇਟਾ ਇੱਧਰ ਆਓ, ਆ ਜਾ ਪੁੱਤ ਆ ਜਾ। ਕਿਹੜੀ ਕਲਾਸ 'ਚ ਪੜ੍ਹਦੀ ਪੁੱਤ? ਲੈ ਉਹ ਨਹੀਂ ਪੁੱਤ, ਅੰਕਲ ਨਹੀਂ, ਨਹੀਂ ਨਹੀਂ ਪੁੱਤ, ਅੰਕਲ ਤੁਹਾਡਾ
ਸਰ ਇਹਦੀ ਕੀ ਲੋੜ ਸੀ, ਤੁਸੀਂ ਸਾਨੂੰ ਮਿਲ ਚੱਲੇ ਇੰਨਾ ਹੀ ਬਹੁਤ ਆ।
ਹੈਲੋ,
ਠੀਕ ਹੈ। ਨਹੀਂ ਨਹੀਂ ਬਾਪੂ ਕੋਈ ਨਹੀਂ, ਬੱਚੇ ਆ ਉਹ, ਬੱਚੇ ਆਪਣੇ ਰਿਸ਼ਤੇਦਾਰ, ਅਸੀਂ ਰਿਸ਼ਤੇਦਾਰ ਨਹੀਂ ਦੇ ਕੇ ਜਾਂਦੇ, ਤੁਸੀਂ ਦਿੰਦੇ ਲੈ ਜਾ ਕੇ ਸਾਰਿਆਂ ਨੂੰ ਸਾਨੂੰ।
ਗਏ ਨਾ ਮੰਤਰੀ ਸਾਹਿਬ ਅਜੇ ਲੋਕਾਂ ਦੇ ਘਰ।
ਮੋੜ ਲਓ ਨਾ ਇਹਨੂੰ ਪਿੱਛੇ ਕਰ,
ਇਹਨੂੰ ਵਾਪਸ ਕਰ ਲਈਏ, ਬੈਕ ਕਰ ਲਈਏ।
ਇਹ ਤੁਸੀਂ ਨਹੀਂ ਮੰਗਾਈਆਂ ਇੱਥੇ?
ਆਪਣੀ ਟਰਾਲੀ ਮੋੜ ਲਓ।
ਨਹੀਂ ਨਹੀਂ,